ਇੱਕ ਬੈਂਕ ਨੂੰ ਲੁਟੇਰਿਆਂ ਵੱਲੋਂ ਸ਼ਿਕਾਰ ਬਣਾਇਆ ਗਿਆ, ਜਿਸ ਵਿੱਚ 24 ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ।
ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ ਨੇ। ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ। ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ ਉਹ 24 ਦੇ ਕਰੀਬ ਇਹ ਦੱਸ ਰਹੇ ਨੇ। ਟੀਮਸ ਆਲਰੇਡੀ ਲੱਗ ਗਈਆਂ ਨੇ, ਇਹ ਬੰਦੇ ਆ ਜਲਦੀ ਫੜ ਲਏ ਜਾਣਗੇ।
ਅੰਮ੍ਰਿਤਸਰ ਦੇ ਕੱਥੂ ਨੰਗਲ ਦੇ ਵਿੱਚ ਇੱਕ ਬੈਂਕ ਨੂੰ ਲੁਟੇਰਿਆਂ ਵੱਲੋਂ ਸ਼ਿਕਾਰ ਬਣਾਇਆ ਗਿਆ, ਜਿਸ ਵਿੱਚ 24 ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਨਿੱਜੀ ਬੈਂਕ ਦੇ ਵਿੱਚ ਜਿਹੜਾ ਹੈ ਪੰਜ ਦੇ ਕਰੀਬ ਨਕਾਬਪੋਸ਼ ਜੋ ਲੁਟੇਰੇ ਨੇ ਉਹਨਾਂ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਉੱਤੇ ਵੀ ਸਵਾਲ ਹੁਣ ਖੜੇ ਹੋਣੇ ਚੁੱਕੇ ਨੇ, ਕਿਉਂਕਿ ਲਗਾਤਾਰ ਹੀ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਜੋ ਵਿਗੜ ਰਹੇ ਹਾਲਾਤ ਨੇ ਉਹਨੂੰ ਲੈ ਕੇ ਲਗਾਤਾਰ ਹੀ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ 3, 3:30 ਵਜੇ ਦੀ ਇਹ ਘਟਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਐਸਐਸਪੀ ਚਰਨਜੀਤ ਸਿੰਘ ਹੋਣਾ ਵੱਲੋਂ ਵੀ ਇੱਥੇ ਪਹੁੰਚ ਕੇ ਹੁਣ ਜਿਹੜੀ ਹੈ ਉਹ ਅੰਦਰ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੇਕਿਨ ਲਗਾਤਾਰ ਹੀ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੁੱਟ ਖਸੁੱਟ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਸਭ ਤੋਂ ਵੱਡੀ ਗੱਲ ਇਸ ਬੈਂਕ ਦੀ ਇਹ ਕਮੀ ਰਹੀ ਕਿ ਕਿਸੇ ਵੀ ਗਾਰਡ ਕੋਲੋਂ ਕੋਈ ਹਥਿਆਰ ਨਜ਼ਰ ਨਹੀਂ ਆਇਆ ਸੀ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਬੈਂਕ ਦੇ ਮੁਲਾਜ਼ਮ ਜਿਹੜੇ ਨੇ ਬੇਸ਼ੱਕ ਬੈਂਕ ਦੇ ਅੰਦਰ ਮੌਜੂਦ ਨੇ, ਲੇਕਿਨ ਕਿਤੇ ਨਾ ਕਿਤੇ ਜੋ ਉਹਨਾਂ ਤੇ ਇੱਕ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ ਸੀਗਾ, ਉਹ ਗਾਰਡ ਜਿਹੜਾ ਸੀਗਾ ਉਹ ਬਿਲਕੁਲ ਖਾਲੀ ਹੱਥ ਸੀ। ਦੂਸਰੇ ਪਾਸੇ ਬਿਲਕੁਲ ਨਜ਼ਦੀਕ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜਿਹੜਾ ਹੈ ਚੀਫ ਖਾਲਸਾ ਦੀਵਾਨ ਵਾਲਿਆਂ ਦਾ, ਜੋ ਮੱਝਵਿੰਡ ਦੇ ਵਿੱਚ ਹੈ, ਗੋਪਾਲਪੁਰ ਦੇ ਵਿੱਚ ਉਹ ਹੈ, ਕਿਉਂਕਿ ਇਸ ਸਕੂਲ ਦੀਆਂ ਜਿੰਨੀਆਂ ਵੀ ਫੀਸਿਸ ਨੇ ਉਹ ਇੱਥੇ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ, ਇੱਥੋਂ ਇਸ ਬੈਂਕ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਹੁਣ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਜਿਹੜੇ ਨੇ ਉਹ ਨਾਕੇਬੰਦੀਆਂ ਵੀ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਕਿ ਲੁਟੇਰਿਆਂ ਨੂੰ ਜਿਹੜਾ ਹੈ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਅਸੀਂ ਪੁਲਿਸ ਦੇ ਨਾਲ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਐਸਐਸਪੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ
ਜਿਹੜੀ ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ ਨੇ। ਇਹ HDFC ਦਾ ਬੈਂਕ ਜਿਵੇਂ ਤੁਹਾਨੂੰ ਪਤਾ ਮੇਨ ਰੋਡ ਤੋਂ ਹਾਰਡਲੀ ਇਹ 100 ਮੀਟਰਸ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ ਉਹ 24 ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੇ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ ਹੈ।
ਕੋਈ ਡੀਵੀਆਰ ਸਰ ਇਹਨਾਂ ਮਿਲ ਗਿਆ ਤੁਹਾਨੂੰ ਕਿ ਨਹੀਂ ਲੈ ਕੇ ਸੀਸੀਟੀਵੀ?
ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ DVR ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ, ਤੇ ਇਸ ਤੋਂ ਇਲਾਵਾ ਜਿਹੜਾ DVR ਹੈ ਉਹ ਅਜੇ ਸਾਨੂੰ ਨਹੀਂ ਮਿਲਿਆ ਹੈ।
ਹਾਂ। ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕੀਤਾ ਹੈ?
ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਤਿੰਨ ਪਿਸਟਲ ਉਹਨਾਂ ਨੇ ਦਿਖਾਏ ਆ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਸਰ, ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ, ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ?
ਦੇਖੋ ਜੀ, ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ।
ਹੂੰ
ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ 100 ਮੀਟਰ ਦੀ ਦੂਰੀ ਤੇ ਇਹ ਬੈਂਕ ਹੈ ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ 3 ਪਰਸਨ ਬ੍ਰਾਂਚ, ਜਿਹਨੂੰ ਇਹ
ਹੂੰ ਹੂੰ
ਸਰ, ਇਹ ਬਾਈਕਸ ਤੇ ਆਏ ਸੀ ਜਾਂ
3 ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ।
ਜੀ।
ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ 35 ਤੋਂ 40 ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਇੰਨੀ।
ਹੂੰ
ਸੋ ਇੰਨਾ ਅਮਾਉਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਉਹ ਇਹਨਾਂ ਕੋਲ ਨਹੀਂ ਹੈ।
ਹੂੰ
ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡ ਇਹਨਾਂ ਨੂੰ ਰੱਖਣੀ ਬਣਦੀ ਹੈ।
ਹੂੰ ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਉੱਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਪਈ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਸਰ, ਸਾਹਮਣੇ ਦੇਖ ਕੇ
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀਆਂ ਚੋਰੀਆਂ ਠੱਗ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਤੇ ਹਮੇਸ਼ਾ ਅਸੀਂ ਕਮਿਟਡ ਹੈ। ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ। ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ, ਇਹ ਬੰਦੇ ਆ ਜਲਦੀ ਫੜ ਲਏ ਜਾਣਗੇ।
ਹੂੰ ਹੂੰ ਕਦੋਂ ਤੱਕ ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ
ਨਹੀਂ, ਉਹ ਤਾਂ ਚਲੋ ਹੁਣ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਿਸੇ ਦਾ ਫੇਸ ਫੂਸ ਹੈ ਸੀਸੀਟੀਵੀ ਤੇ?
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਸਰ, ਇਹ ਕਾਰ ਤੇ ਆਏ ਸੀ ਜਾਂ ਬਾਈਕ ਦੇ ਉੱਤੇ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ।
ਸਰ, ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ DVR ਵਗੈਰਾ ਤੇ ਬਾਕੀ ਜਿਹੜੀ ਦੂਜੀ ਚਾਬੀ ਹੈ ਉਹਨੂੰ ਮੰਗੀ ਸੀ।
ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ?
ਨਹੀਂ, ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ ਜੀ, ਉਹ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ ਜੀ।
ਸੋ ਧੰਨਵਾਦ।
ਸਰ, ਇਸ ਵੇਲੇ ਤੁਸੀਂ ਲਾਈਵ ਨਿਊਜ਼ 18 ਤੇ।
ਇਹ ਸਨ ਅੰਮ੍ਰਿਤਸਰ ਦਿਹਾਤੀ।
ਇੱਕ ਵਾਰ ਮੈਂ ਦੁਬਾਰਾ ਚਾਹੁੰਦਾ ਕਿ ਹੁਣੇ ਬੁਲੇਟਿਨ 5 ਵਜੇ ਸਟਾਰਟ ਹੋਇਆ ਸਾਰੇ ਸਰ।
ਨਹੀਂ ਨਹੀਂ, ਹੋ ਗਿਆ ਜੀ।
ਓਕੇ।
ਸੋ ਅੰਮ੍ਰਿਤਸਰ ਦੇ ਐਸਐਸਪੀ ਚਰਨਜੀਤ ਸਿੰਘ ਹੁਣਾਂ ਵੱਲੋਂ ਸਾਫ਼ ਤੌਰ ਤੇ ਜਾਣਕਾਰੀ ਦਿੱਤੀ ਗਈ ਕਿ ਪੰਜ ਦੇ ਕਰੀਬ ਜੋ ਨਕਾਬਪੋਸ਼ ਵਿਅਕਤੀਆਂ ਵੱਲੋਂ ਜਿਹੜਾ ਹੈ ਇਸ ਲੁੱਟ ਦੀ ਵਾਰਦਾਤ ਨੂੰ ਜੋ ਹੈ ਉਹ ਅੰਜਾਮ ਦਿੱਤਾ ਗਿਆ, ਤਾਂ ਸਪੈਸ਼ਲ ਜਿਹੜੇ ਨੇ ਉਹ ਨਾਕੇਬੰਦੀ ਜਿਹੜੀ ਆ ਉਹ ਵੀ ਕੀਤੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤਿੰਨ ਵਿਅਕਤੀਆਂ ਕੋਲੋਂ ਹਥਿਆਰ ਸਨ ਅਤੇ ਹਥਿਆਰ ਦੀ ਨੋਕ ਤੇ ਹੀ ਇਹ ਜਿਹੜੇ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਸ ਤੋਂ ਕੁਝ ਜੇਕਰ ਇਸ ਲੁੱਟ ਦੀ ਵਾਰਦਾਤ ਦੀ ਗੱਲ ਕੀਤੀ ਜਾਵੇ ਤਾਂ ਕੁਝ ਹੀ ਕਦਮਾਂ ਦੀ ਦੂਰੀ ਤੇ ਨੈਸ਼ਨਲ ਹਾਈਵੇ ਆ, ਜਿਸ ਦਾ ਫਾਇਦਾ ਜਿਹੜਾ ਹੈ ਉਹ ਜ਼ਰੂਰ ਜਿਹੜਾ ਹੈ ਲੁਟੇਰਿਆਂ ਨੂੰ ਹੁੰਦਾ ਹੋਇਆ ਮਿਲਿਆ ਹੋਏਗਾ, ਕਿਉਂਕਿ ਕੁਝ ਹੀ ਕਦਮਾਂ ਦੇ ਅਗਰ ਦੂਰੀ ਤੇ ਨੈਸ਼ਨਲ ਹਾਈਵੇ ਹੈ, ਤਾਂ ਬਹੁਤ ਜਲਦੀ ਉਹ ਇੱਥੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਵੀ ਹੋਏ ਹੋਣਗੇ। ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਸਪੈਸ਼ਲ ਨਾਕੇਬੰਦੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ ਤਾਂ ਜੋ ਕਿ ਲੁਟੇਰਿਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਵੱਲੋਂ ਜੋ ਬੀਤੇ ਦਿਨ ਲਗਾਤਾਰ ਹੀ ਸਰਕਾਰ ਦੇ ਖਿਲਾਫ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਸਨ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਲਗਾਤਾਰ ਖਰਾਬ ਹੋ ਰਹੀ ਹੈ, ਉਸ ਦੀ ਚਿੰਤਾ ਜਿਹੜੀ ਹੈ ਬਿਲਕੁਲ ਸਾਹਮਣੇ ਨਜ਼ਰ ਆ ਰਹੀ ਹੈ। ਤੇ ਜਿੱਥੇ ਆਮ ਲੋਕ ਹੁਣ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਉੱਥੇ ਹੀ ਬੈਂਕ ਵੀ ਜਿਹੜੇ ਨੇ ਉਹ ਵੀ ਹੁਣ ਜੇ ਲੁਟੇਰਾ ਹੈ ਉਹਨਾਂ ਦੇ ਉਹ ਲੁੱਟ ਦੀ ਵਾਰਦਾਤ ਨੂੰ ਜਿਹੜੇ ਨੇ ਉਹ ਅੰਜਾਮ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਲੇਕਿਨ ਸਭ ਤੋਂ ਵੱਡੀ ਖਬਰ ਇਹੀ ਸੀਗੀ ਕਿ 24 ਲੱਖ ਦੇ ਕਰੀਬ ਜਿਹੜੀ ਹੈ ਜਿਹੜੀ ਅਮਾਉਂਟ ਜਿਹੜੀ ਹੈ ਇੱਥੋਂ ਲੁਟੇਰਿਆਂ ਵੱਲੋਂ ਜਿਹੜੀ ਹੈ ਲੁੱਟੀ ਗਈ ਹੈ ਤੇ ਨਾਲ ਹੀ 5 ਦੇ ਕਰੀਬ ਜਿਹੜੇ ਨੇ ਉਹ ਲੁਟੇਰੇ ਇੱਥੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਨੇ। ਹਾਲਾਂਕਿ ਲੁਟੇਰਿਆਂ ਵੱਲੋਂ ਇੱਥੇ ਦੇ ਡੀਵੀਆਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਤੇ ਡੀਵੀਆਰ ਵੀ ਨਾਲ ਜਿਹੜਾ ਲੈ ਕੇ ਨਾਲ ਹੀ ਜਾਇਆ ਗਿਆ ਹੈ ਤਾਂ ਜੋ ਕਿ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੀ ਸੀਸੀਟੀਵੀ ਜਿਹੜੀ ਹੈ ਉਹ ਸਾਹਮਣੇ ਨਾ ਆ ਸਕੇ। ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਲਾਗੂ ਸ਼ਾਗੋਂ ਜਿਹੜੀ ਹੈ ਸੀਸੀਟੀਵੀ ਜਿਹੜੀ ਹੈ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿ ਉਹਨਾਂ ਨੂੰ ਕਲੂ ਮਿਲ ਸਕੇ ਅਤੇ ਕਲੂ ਮਿਲਣ ਤੋਂ ਬਾਅਦ ਜਿਹੜਾ ਹੈ ਉਹ ਪੰਜੇ ਦੋਸ਼ੀ ਜਿਹੜੇ ਨੇ, ਜਿਨ੍ਹਾਂ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਹਨਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।